ਉਸਤਾਦ ਨੂੰ ਮਗਰੋਂ ਦੱਬ ਲੈਣਾ, ਫੇਰੀ ਦਾ ਟਾਇਰ ਘੁੰਮੂ।
ਓਏ ਆ ਲੈ।
ਉੱਤੇ ਬਹਿ ਗਿਆ।
ਓਏ ਲੇਟ ਹੋਈ ਜਾਂਦੇ, ਛੇਤੀ ਕਰ।
ਤੇ ਫਿਰ ਸਾਫ਼ ਕਰਨ ਨੂੰ ਦੱਸ ਫਿਰ ਕੀ ਹੋਇਆ ਇਹਨੂੰ?
ਗੱਡੀ।
ਕੀ ਗੱਡੀ?
ਆਪਣੇ ਪਿੰਡ 'ਚ ਗੱਡੀ।
ਉਹ ਗੱਡੀ ਗੱਡੀ ਫੇਰ ਆਪਣੇ ਪਿੰਡ 'ਚ ਗੱਡੀ ਵੜ ਨਹੀਂ ਸਕਦੀ ਕਿ ਆਪਣੇ ਪਿੰਡ ਦੀਆਂ ਗਲੀਆਂ ਭੀੜੀਆਂ ਨੇ?
ਓਏ ਬਾ ਓਏ ਐ ਨਹੀਂ ਕਹਿੰਦਾ, ਇਹ ਸਾਲਾ ਕਿਸੇ ਨੂੰ ਕੋਈ ਰਿਸ਼ਤਾ ਕਰਾਉਂਦਾ ਫਿਰਦਾ ਹੋਊ।
ਤੂੰ ਤਾਂ ਬਸ ਆਹੀ ਸੋਚੀ ਚੱਲਿਆ ਕਰ ਚੌਵੀ ਘੰਟੇ, ਜਿਹੜੇ ਤੈਨੂੰ ਮਿਲ ਜਾਓ ਤੇ ਤੂੰ ਸਿਰੇ ਚੜ੍ਹਦੇ ਨਹੀਂ, ਹੋਰਾਂ ਤੂੰ ਹੋਣ ਨਹੀਂ ਦਿੰਦਾ।
ਓਏ ਪੰਜ ਪਿੰਡਾਂ ਤੇ ਚੌਧਰ ਹੈ ਮੇਰੀ, ਮੇਰੇ ਤੋਂ ਬਿਨਾਂ ਕੋਈ ਰਿਸ਼ਤਾ ਕਰਾ ਨਹੀਂ ਸਕਦਾ।
ਜਾਂ ਫਿਰ ਮਾਰਿਆ ਭਾਨੀ ਜਾ ਕੇ, ਜਾ ਵਗ ਜਾ।
ਹਾਂ, ਤੂੰ ਪਤਾ ਕਰੇ ਆਈ ਕਿਹਦੇ ਆ।
ਚੱਲ ਚੱਲੀਏ ਜਾ।
ਚੱਲ ਤੂੰ ਚਲਾ।
ਚਲਾਉਣੀ ਵੀ ਨਹੀਂ ਆਉਂਦੀ, ਆ ਇਹਨੂੰ ਫੜ।
ਉਹ ਮੈਨੂੰ ਚਲਾਉਣੀ ਆਉਂਦੀ ਆ, ਕੱਪੜੇ ਖਰਾਬ ਕਰੇਗਾ। ਉਹ ਮੈਨੂੰ ਚਲਾਉਣੀ ਤਾਂ ਆਉਂਦੀ ਆ, ਉੱਥੇ ਟੌਰ ਖਰਾਬ ਹੋ ਜੂ।
ਹੂੰ। ਉਹ ਬੈਟਰੀ ਚਾਰਜ ਵੀ ਹੈ ਇਹਦੀ।